ਭਾਈ ਗੁਰਦਾਸ ਜੀ ਲਿਖਦੇ ਨੇ ਕਿ ਗੁਰੂ ਵਰਗਾ ਵੱਡਾ ਸੂਰਮਾ ਕੋਈ ਨਹੀਂ। ਇਹ ਵੀ ਇੱਕ ਵੱਖਰੀ ਹੀ ਗੱਲ ਸੀ ਜਿਹੜੀ ਗੁਰੂ ਹਰਗੋਬਿੰਦ ਸਾਹਿਬ ਨੇ ਆਪਣੇ ਤਨ ਤੇ ਸ਼ਸਤਰ ਧਾਰਨ ਕਰਕੇ ਦਿਖਾਈ, ਕਿਉਂਕਿ ਪਹਿਲੇ ਯੋਧੇ ਤਾਂ ਬਹੁਤ ਸਨ, ਮਹਾਬਲੀ ਸਨ, ਪਰ ਉਹ ਧਰਮੀ ਨਹੀਂ ਸਨ। ਇੱਕ ਅੱਜ ਧਰਮ ਦੀ ਗੱਲ ਕਰਨ ਵਾਲਾ ਧਰਮ ਦਾ ਆਗੂ ਅੱਜ ਉਹ ਸਿਪਾਹੀਆਂ ਦਾ, ਸੈਨਿਕਾਂ ਦਾ ਆਗੂ ਬਣਿਆ ਤੇ ਦੇਖਣ ਵਾਲਿਆਂ ਨੇ ਹੈਰਾਨੀ ਵੀ ਮਨਾਈ ਤੇ ਜਿਹੜੇ ਸਿੱਖ ਸਨ, ਨਾਮ ਜਪਣ ਵਾਲੇ ਸੰਤ ਜਨ ਸਨ, ਉਹਨਾਂ ਨੂੰ ਪ੍ਰਸੰਨਤਾ ਵੀ ਹੋਈ। ਗੁਰੂ ਹਰਗੋਬਿੰਦ ਸਾਹਿਬ ਨੇ ਦੋ ਤਲਵਾਰਾਂ ਧਾਰੀਆਂ ਕਿ ਪੀਰੀ ਨੂੰ ਕਾਇਮ ਰੱਖਣ ਵਾਸਤੇ ਅੱਜ ਮੀਰੀ ਦੀ ਲੋੜ ਹੈ, ਇਸ ਕਰਕੇ ਮੀਰੀ ਪੀਰੀ ਦੋਨੋਂ ਧਾਰ। ਜਿਨ੍ਹਾਂ ਕੋਲ ਰਾਜ ਸੀ ਉਹਨਾਂ ਕੋਲ ਕੱਲਾ ਰਾਜ ਸੀ ਤੇ ਰਾਜ ਕਰਨ ਵਾਲਿਆਂ ਦੀ ਜਦੋਂ ਤਲਵਾਰ ਚੱਲੀ, ਉਹਨੇ ਕਦੇ ਨਹੀਂ ਦੇਖਿਆ ਕੌਣ ਬੱਚਾ ਹੈ, ਕੌਣ ਔਰਤ ਹੈ, ਕਿਹਦੇ ਹੱਥ ਵਿੱਚ ਮਾਲਾ ਹੈ, ਕੌਣ ਧਰਮੀ ਹੈ ਤੇ ਕੌਣ ਅਧਰਮੀ। ਉਹਦਾ ਕੰਮ ਸੀ ਕੇਵਲ ਤਾਂ ਕੇਵਲ ਇਹ ਤਲਵਾਰ ਦੇ ਨਾਲ ਜ਼ੁਲਮ ਕਰਨਾ। ਅੱਜ ਵੀ ਆਪਾਂ ਦੇਖ ਸਕਦੇ ਹਾਂ ਕੁਝ ਸੈਨਿਕਾਂ ਨੂੰ ਇਹ ਟ੍ਰੇਨਿੰਗ ਦਿੱਤੀ ਜਾਂਦੀ ਹੈ ਕਿ ਭਾਵੇਂ ਕੋਈ ਔਰਤ ਹੈ, ਭਾਵੇਂ ਕੋਈ ਬੱਚਾ ਹੈ, ਭਾਵੇਂ ਕੋਈ ਵੀ ਹੈ, ਤੁਸੀਂ ਕੇਵਲ ਤਾਂ ਕੇਵਲ ਚੜ੍ਹਾਈ ਕਰਨੀ ਹੈ ਤੇ ਆਪਣਾ ਮੋਰਚਾ ਮਿਸ਼ਨ ਫਤਿਹ ਕਰਕੇ ਤੁਸੀਂ ਰਾਜ ਲੈਣਾ। ਪਰ ਜਦੋਂ ਆਪਾਂ ਗੁਰੂ ਹਰਗੋਬਿੰਦ ਸਾਹਿਬ ਜੀ ਦੀ ਮੀਰੀ ਪੀਰੀ ਦੇ ਸਿਧਾਂਤ ਨੂੰ ਪੜ੍ਹਦੇ ਹਾਂ, ਸਭ ਤੋਂ ਪਹਿਲਾਂ ਗੁਰੂ ਸਾਹਿਬ ਜੀ ਨੇ ਪੀਰੀ ਧਾਰਨ ਕੀਤੀ ਹੋਈ ਸੀ। ਪੀਰੀ ਨੂੰ ਬਚਾਉਣ ਵਾਸਤੇ ਸਤਿਗੁਰਾਂ ਨੇ ਮੀਰੀ ਧਾਰਨ ਕੀਤੀ। ਯਾਨੀ ਕਿ ਜਿਹਦੇ ਹੱਥ ਵਿੱਚ ਮਾਲਾ ਹੋਵੇ, ਜਿਹਦੇ ਕੋਲ ਸਿਮਰਨ ਹੋਵੇ, ਜਿਹੜਾ ਬੰਦਗੀ ਕਰ ਰਿਹਾ, ਜਦੋਂ ਉਹਦੇ ਹੱਥ ਵਿੱਚ ਤਲਵਾਰ ਆਵੇਗੀ ਤੇ ਉਹ ਕਦੇ ਨਿਹੱਥੇ ਤੇ ਨਹੀਂ ਚੱਲੇਗੀ, ਉਹ ਕਦੇ ਧਰਮੀ ਉੱਤੇ ਨਹੀਂ ਚੱਲੇਗੀ, ਉਹ ਕਦੇ ਬੱਚੇ ਉੱਤੇ ਨਹੀਂ ਚੱਲੀ, ਉਹ ਕਦੇ ਔਰਤ ਉੱਤੇ ਨਹੀਂ ਚੱਲੀ। ਇੱਥੋਂ ਤੱਕ ਕਿ ਜਿਹੜਾ ਜੰਗ ਦੇ ਵਿੱਚ ਚੜ੍ਹਾਈ ਕਰਕੇ ਆਇਆ ਸੀ, ਪਰ ਜੰਗ ਚੱਲਦੀ ਜੰਗ ਦੇ ਵਿੱਚ ਆਪਣੇ ਸ਼ਸਤਰਾਂ ਨੂੰ ਉਹਨੇ ਛੱਡ ਦਿੱਤਾ। ਜਦੋਂ ਪਿੱਠ ਦਿਖਾ ਕੇ ਭੱਜਣ ਲੱਗਾ ਤੇ ਗੁਰੂ ਸਾਹਿਬ ਨੇ ਉਦੋਂ ਵੀ ਹੁਕਮ ਕੀਤਾ ਕਿ ਤਲਵਾਰ ਇਹਦੇ ਤੇ ਨਹੀਂ ਚਲਾਉਣੀ। ਯਾਨੀ ਕਿ ਕੁਝ ਇਹਦੇ ਅਸੂਲ ਸਨ। ਉਹ ਤਲਵਾਰ ਇਸ ਕਰਕੇ ਗੁਰੂ ਸਾਹਿਬ ਨੇ ਧਾਰਨ ਕੀਤੀ, ਪੀਰੀ ਨੂੰ ਬਚਾਉਣ ਵਾਸਤੇ ਮੀਰੀ ਧਾਰਨ ਕੀਤੀ। ਬਾਬਾ ਬੁੱਢਾ ਸਾਹਿਬ ਨੇ ਦੋਵੇਂ ਤਲਵਾਰਾਂ ਲਿਆ ਕੇ ਹਾਜ਼ਰ ਕੀਤੀਆਂ ਤੇ ਗੁਰੂ ਸਾਹਿਬ ਦੇ ਗਲ ਪਹਿਨਾਈਆਂ। ਉਸ ਵੇਲੇ ਸੁਰ ਸਿੰਘ ਦੇ ਰਹਿਣ ਵਾਲੇ ਨੱਥਾ ਤੇ ਅਬਦੁੱਲਾ, ਉਹਨਾਂ ਨੇ ਵਾਰ ਗਾਇਨ ਕੀਤੀ। ਦੇਖੋ ਉਹਨਾਂ ਢਾਡੀਆਂ ਦਾ ਕਿੰਨਾ ਜਜ਼ਬਾ ਜਿਹੜਾ ਉਹ ਮਜ਼ਬੂਤ ਸੀ, ਕਿੱਡਾ ਉਹਨਾਂ ਦਾ ਹੌਸਲਾ ਸੀ। ਅੱਜ ਤਾਂ ਜਿਹੜੇ ਬੁਲਾਰੇ ਨੇ ਉਹਨਾਂ ਦੇ ਬੋਲਣ ਤੇ ਪਾਬੰਦੀਆਂ ਲਾਈਆਂ ਜਾ ਰਹੀਆਂ, ਇਹ ਸ਼ੁਰੂ ਤੋਂ ਹੀ ਚੱਲਦਾ ਆਇਆ। ਪਰ ਜਿਹੜੇ ਧਰਮੀ ਹਨ ਉਹ ਆਪਣੇ ਗੁਰੂ ਵੱਲ ਦੇਖਦੇ ਨੇ ਤੇ ਜਿਹੜੀ ਗੱਲ ਕਰਨ ਵਾਲੀ ਉਹ ਕਰ ਜਾਂਦੇ। ਨੱਥਾ ਤੇ ਅਬਦੁੱਲਾ ਉਹਨਾਂ ਨੇ ਬਾਦਸ਼ਾਹ ਜਹਾਂਗੀਰ ਦੇ ਹੁੰਦਿਆਂ ਹੋਇਆਂ ਇਹ ਗਾਇਨ ਕੀਤੀ, ਦੋ ਤਲਵਾਰਾਂ ਬੱਧੀਆਂ ਇੱਕ ਮੀਰ ਦੀ, ਇੱਕ ਪੀਰ ਦੀ, ਇੱਕ ਅਜਮਤ ਦੀ, ਇੱਕ ਰਾਜ ਦੀ, ਇੱਕ ਰਾਖੀ ਕਰੇ ਵਜ਼ੀਰ ਦੀ। ਨਾਲ ਸਿਪਾਹੀ ਨੀਲ ਨਾਲ ਮਾਰ ਦੁਸ਼ਟਾਂ ਕਰੇ ਤਗੀਰ ਦੀ। ਗੁਰੂ ਹਰਗੋਬਿੰਦ ਸਾਹਿਬ ਦੀ ਦਸਤਾਰ ਵੱਲ ਹੱਥ ਕਰਕੇ ਕਹਿੰਦੇ, ਪੱਗ ਤੇਰੀ ਕੀ ਜਹਾਂਗੀਰ ਦੀ, ਜਿਹਦਾ ਭਾਵ ਸੀ ਕਿ ਤੇਰੀ ਪੱਗ ਵਰਗੀ ਦੁਨੀਆ ਵਿੱਚ ਕਿਸੇ ਦੀ ਪੱਗ ਨਹੀਂ, ਯਾਨੀ ਕਿ ਤੇਰੀ ਪੱਗ ਅੱਗੇ ਬਾਦਸ਼ਾਹ ਜਹਾਂਗੀਰ ਦੀ ਪੱਗ ਦੀ ਪ੍ਰਭਾ ਵੀ ਫਿੱਕੀ ਪੈਂਦੀ। ਵੈਸੇ ਗੁਰੂ ਹਰਗੋਬਿੰਦ ਸਾਹਿਬ ਦੀ ਦਸਤਾਰ ਦੀ ਮਹਿਮਾ ਭਾਈ ਸਾਧੂ ਜੀ ਵੀ ਕਰਿਆ ਕਰਦੇ, ਜਿਹੜੇ ਸਤਿਗੁਰੂ ਜੀ ਦੇ ਜਵਾਈ ਸਨ। ਉਹ ਗੁਰੂ ਸਾਹਿਬ ਦੀ ਦਸਤਾਰ ਦੇਖ ਕੇ ਗਾਉਂਦੇ, ਬਲਿਹਾਰ ਗੁਰੂ ਦੀ ਪਗੜੀ ਤੋਂ, ਤੇਰੀ ਪਗੜੀ ਹਰ ਲਿਵ ਲਗੜੀ ਤੋਂ, ਬਲਿਹਾਰ ਗੁਰੂ ਦੇ ਕੇਸਾਂ ਤੋਂ, ਤੇਰੇ ਕੇਸਾਂ ਸੱਚ ਉਪਦੇਸਾਂ ਤੋਂ, ਬਲਿਹਾਰ ਗੁਰੂ ਦੇ ਮੱਥੇ ਤੋਂ, ਤੇਰੇ ਮੱਥੇ ਹਰ ਰੰਗ ਰੱਤੇ ਤੋਂ। ਜਦੋਂ ਨੱਥਾ ਤੇ ਅਬਦੁੱਲਾ ਨੇ ਇਹ ਵਾਰਾਂ ਗਾਇਨ ਕੀਤੀਆਂ, ਗੁਰੂ ਹਰਗੋਬਿੰਦ ਸਾਹਿਬ ਤਖਤ ਤੇ ਬਿਰਾਜਮਾਨ ਹੋਏ, ਸੂਰਮਿਆਂ ਨੇ ਸ਼ਸਤਰ ਧਾਰਨ ਕੀਤੇ, ਘੋੜ ਸਵਾਰੀ ਕਰਨ ਲੱਗੇ ਤੇ ਗੁਰੂ ਹਰਗੋਬਿੰਦ ਸਾਹਿਬ ਨੇ ਹੁਣ ਸਾਰੇ ਸਿੱਖਾਂ ਨੂੰ ਹੁਕਮ ਕੀਤਾ ਕਿ ਹਰ ਰੋਜ਼ ਸ਼ਸਤਰ ਵਿਦਿਆ ਦਾ ਅਭਿਆਸ ਕੀਤਾ ਜਾਵੇ। ਹੁਣ ਇਹ ਸ਼ਸਤਰ ਧਰਮ ਨੂੰ ਬਚਾਉਣ ਵਾਸਤੇ ਸਨ। ਇਹ ਸ਼ਸਤਰ ਗੁਰੂ ਅਰਜਨ ਦੇਵ ਸਾਹਿਬ ਸੱਚੇ ਪਾਤਸ਼ਾਹ ਜੀ ਦੀ ਸ਼ਹਾਦਤ ਵਿੱਚੋਂ ਨਿਕਲੇ ਸਨ, ਕਿਉਂਕਿ ਮਹਾਰਾਜ ਨੇ ਕਿਹਾ ਸੀ, ਸਿੱਖੋ, ਅੱਜ ਤੁਹਾਡਾ ਹਿਰਦਾ ਗੁਰੂ ਅਰਜਨ ਦੇਵ ਸਾਹਿਬ ਤੱਤੀ ਤਵੀ ਤੇ ਬਿਠਾ ਕੇ ਭੁੰਨਤਾ ਗਿਆ, ਜੇ ਅੱਜ ਵੀ ਤੁਸੀਂ ਸ਼ਸਤਰ ਨਹੀਂ ਚੁੱਕਣੇ ਤੇ ਸ਼ਸਤਰ ਕਦੋਂ ਚੁੱਕੋਗੇ? ਗੁਰੂ ਹਰਗੋਬਿੰਦ ਸਾਹਿਬ ਦਾ ਬਚਨ ਸੁਣ ਕੇ ਫਿਰ ਸਿੱਖ ਸੂਰਮਿਆਂ ਨੇ ਸ਼ਸਤਰ ਧਾਰਨ ਕੀਤੇ। ਉਹ ਸ਼ਸਤਰ ਧਾਰਨ ਕਰਕੇ ਫਿਰ ਉਹਨਾਂ ਦਾ ਅਭਿਆਸ ਕੀਤਾ ਜੀ। ਆਪ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੇ ਦਰਸ਼ਨ ਕਰਦੇ ਹੋ, ਸਾਹਮਣੇ ਅਕਾਲ ਤਖਤ ਸੁਸ਼ੋਭਿਤ ਹੈ। ਉਹ ਅਕਾਲ ਤਖਤ ਦੇ ਅੰਦਰ ਥੜਾ ਹੈ, ਥੜੇ ਦੇ ਉੱਤੇ ਉਹ ਸ਼ਸਤਰ ਪ੍ਰਕਾਸ਼ਮਾਨ ਹੈ। ਤੇ ਇਸੇ ਤਰ੍ਹਾਂ ਤਖਤਾਂ ਦੀ ਮਰਿਆਦਾ ਹੈ। ਭਾਵੇਂ ਤੁਸੀਂ ਤਖਤ ਸ੍ਰੀ ਕੇਸਗੜ੍ਹ ਸਾਹਿਬ ਜਾਓ, ਤਖਤ ਸ੍ਰੀ ਹਰਿਮੰਦਰ ਜੀ ਪਟਨਾ ਸਾਹਿਬ ਬਿਹਾਰ, ਤਖਤ ਸੱਚਖੰਡ ਸ੍ਰੀ ਹਜ਼ੂਰ ਸਾਹਿਬ ਅਬਚਲ ਨਗਰ, ਕਿਸੇ ਵੀ ਤਖਤ ਦੇ ਦਰਸ਼ਨ ਕਰੋਗੇ, ਉਹ ਤਖਤ ਦੇ ਥੜੇ ਦੇ ਉੱਤੇ ਸ਼ਸਤਰ ਸੁਭਾਏਮਾਨ। ਗੁਰੂ ਗ੍ਰੰਥ ਸਾਹਿਬ ਦਾ ਪ੍ਰਕਾਸ਼ ਹੈ, ਪਰ ਜਿਹੜੇ ਸ਼ਸਤਰ ਨੇ ਉਹ ਉੱਚੇ ਸੁਭਾਏਮਾਨ ਕੀਤੇ। ਉਹਦਾ ਕਾਰਨ ਇਹ ਸੀ ਕਿ ਜੇ ਸ਼ਸਤਰ ਹੈ, ਜੇ ਮੀਰੀ ਹੈ ਤੇ ਤੁਸੀਂ ਪੀਰੀ ਦੀ ਗੱਲ ਕਰ ਸਕਦੇ ਹੋ। ਗੁਰੂ ਹਰਗੋਬਿੰਦ ਸਾਹਿਬ ਨੇ ਉਹਨਾਂ ਸ਼ਸਤਰਾਂ ਦਾ ਪ੍ਰਕਾਸ਼ ਕਰਵਾਇਆ।